কি হাল নাই বহুত ঠিক আছে অ ਕਿੰਨੇ ਕੁ ਵਜੇ ਦਿੰਦਾ ਮੇਨ ਕਾਰਡ ਤੇ ਕਾਈ ਕਾਰਡ ਕਿੰਨੇ ਕੁ ਸੀਗੇ ਚ ਲੱਗਿਆ ਪਣਾ ਇੱਕ ਪਿੰਡ ਵਾਲੇ ਨੂੰ ਲਾ ਪੁੱਛ ਲੈਂਦਾ ਲੱਗਿਆ ਜੀ ਕੁਝ ਪਤਾ ਇਹ ਆਕ ਚੱਲ ਰਹੀ ਕਿੱਥੋਂ ਹੈ ਕੋਈ ਮੱਲਾ ਚੌਂਦੀ ਬੋਲੋ ਸਟੋਪ ਕਿੱਥੇ ਬਾਹਰ ਪਾਸ ਹੋ ਗਿਆ

ਆਜਾ ਤਾਂ ਇੱਥੇ ਆ ਬਾਈ ਗੋਰੀ ਲੰਬੀ ਹੀ ਗੇ ਸਾਰੀ ਲੰਬੀ ਆ ਉਹ ਕੀ ਪੀਨ ਤਿਆਰ ਕਰਨਾ ਹੈ ਨਾਲ ਕੈਸਤੀ ਸਰ ਮੇਰਾ ਨਾਮ ਹਰਦੀਪ ਸਿੰਘ ਆ ਜੀ ਮੇਰਾ ਹਰਦੀਪ ਸਿੰਘ ਆ ਨਾਮ ਤੇ ਮੇਰਾ ਪਿੰਡਾ ਫਰੀਦਪੁਰ ਆ ਹਾਂ ਕਿਵੇਂ ਬਾਤ ਆਪਣੇ ਸਰ ਅਸੀਂ ਪਿੰਡੇ ਘਰੇ ਆਪੇ ਕੰਮਕੁਮ ਕਰਦੇ ਸੀਗੇ ਜੀ ਉਰੇ ਬਹੁਤ ਜ਼ੋਰ ਦੀ ਖੜਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਕੰਮ ਹੋਇਆ ਹੋਇਆ ਸੀਗੇ ਜੀ ਬਸ ਫੇ ਸਾਰਾ ਪਿੰਡਾ ਕੇ ਸੇਵਾ ਕੀਤੀ ਜੀ ਅਸੀਂ ਸਵਾਰੀਆਂ ਕੱਡੀਆਂ ਨੇ ਵਿੱਚੋਂ ਕਿੰਨੀਆਂ ਸਵਾਰੀਆਂ ਕੱਡੀਆਂ ਤੁਸੀਂ ਸਰ ਇਹ ਕਤੁਗੜ 70-80 ਸਵਾਰੀਆਂ ਸੀ ਇਹ ਚ ਵਿੱਚ ਸਕੂਲ ਵਾਲੇ ਵਿੱਚ ਬਹੁਤ ਸੀਗੇ ਕੁੜੀਆਂ ਬਹੁਤ ਸੀਗੀਆਂ ਇਹ ਮਤਲਬ ਓਵਰਸੀ ਬੱਸ ਸਰ ਉਹ ਬੱਸ ਵੀਡਾ ਨਹੀਂ ਪਤਾ ਲੱਗਿਆ ਪਹਿਲਾਂ ਹੋ ਚੁੱਕਿਆ ਸਾਤੋਂ ਓਵਰਸੀ ਬੱਸ ਦਾ ਬੱਸਾਂ 'ਚ ਸਵਾਰੀਆਂ ਓਵਰ ਸੀ ਹਾਂ 100 ਤੋਂ ਉੱਤੇ ਸਵਾਰੀ ਸੀਗੀ 100 ਤੋਂ ਉੱਪਰ ਸਵਾਰੀ ਹਾਂਜੀ ਹਾਂ ਬਹੁਤ ਬਰੀ ਵੀ ਸੀਗੀ ਕਿੱਥੋਂ ਚੱਲਦੀ ਹੈ ਬੱਸ ਇਹ ਸਰ ਮੱਲਿਆੜ ਤੋਂ ਪਟਿਆਲਾ ਜਾਂਦੀ ਹੈ ਜੀ ਤੁਸੀਂ ਜਦੋਂ ਮੋਕੇ ਤੇ ਪਹੁੰਚੇ ਕਿਸ ਤਰ੍ਹਾਂ ਦਾ ਮੰਜ਼ਰ ਸੀਗਾ ਕੀ ਸਰ ਉਹ ਰੌਲਾ ਪਿਆ ਸੀ ਬਹੁਤ ਜ਼ਿਆਦਾ ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕੀ ਅਸੀਂ ਤਾਂ ਪਹਿਲਾਂ ਸਵਾਰੀਆਂ ਕੱਢੀਆਂ ਪਿੰਡੋਂ ਪਾਣੀ ਦੇ ਬਾਲਟੀ ਮੰਗਾਈਆਂ ਪਾਣੀ ਸੰਗਦ ਨੂੰ ਭਲਾਇਆ ਜੀ ਉਹ ਕਾਰਾਂ ਰੋਕ ਕੇ ਕਾਰਾਂ ਚ ਜਿਹੜੇ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ ਕਿੰਨੇ ਕਿੰਝੜ ਹੋਏ ਨੇ ਸਰ ਕਟਵਰ 30 40 ਹੈਗੇ ਨੇ ਜੀ 30 40 ਜੀ ਅਵਾਂ ਚਰਨ ਸਿੰਘ ਜੀ ਚਰਨ ਸਿੰਘ ਦੀ ਜਦੋਂ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਸਰਦਾਰ ਜੀ ਭੱਜੇ ਉਧਰੋਂ ਆਇਆ ਉਹਦੇ ਬਸ ਪਾਲਟੀ ਵੀਦ ਗਈ ਸਵਾਰੀਆਂ ਸੀ ਆ ਮੂਹਰੇ ਟਰੱਕੇ ਪਾੜ ਕੇ ਨਾਲ ਲੱਗ ਕੇ ਉਹ ਸਵਾਰੀਆਂ ਖਿੱਚੇ ਨੇ ਜੀ ਵਿੱਚੋਂ ਦੇ ਬੈਗ-ਬੈਗ ਦੀ ਬੈਗ ਹਮ ਫੜਾਈ ਨੇ ਕੱਢ ਕੇ ਮੋਬਾਈਲ ਗਿਰੇ ਪੈਦੀ ਮੋਬਾਈਲ ਫੜਾਈ ਨੇ ਜੀ ਚੱਪਲ ਬੂਟ ਸਾਰਾ ਕੁਝ ਫਾਰਮ ਵਿੱਚੇ ਗਿਰੇ ਪੈਦੀ ਸਵਾਰੀਆਂ ਸਭ ਦੀ ਕਿੰਨੇ ਕਿਸੀ ਸਵਾਰੀਆਂ ਜਿਹੜੇ ਸਵਾਰੀਆਂ ਤਕਰੀਬਨ 100 ਦੇ ਲਗਨ ਸਵਾਰੀ ਹੈਗਦੀ ਜੀ ਕੈਪੈਸਿਟੀ ਤਾਂ ਮਤਲਬ 30 35 ਦੀ ਹੈ ਇਹਦੀ ਨਹੀਂ ਕੰਪੈਸ ਤੇ ਇਹ ਕਿਸ ਵਿੱਚ ਵੱਜੀ ਦਰਖਤ ਉੱਪਰ ਇਹ ਦਰਖਤ ਵਿੱਚ ਵੱਜੀ ਕਿੰਨੇ ਕਿੰਜੜ ਨੇ ਪਤਾ ਲੱਗਿਆ ਕੁਝ ਮੌਕੇ ਤੇ ਕੱਟੀ ਜੜੀ ਪੇਸ਼ੈਂਟ ਹੈਗੇ ਨੇ ਜੀ ਘਟਕੜ 30 35 ਦੇ ਹੈਗੇ ਨੇ ਜੀ 30 35 ਹਾਂ ਜੀ ਇੱਥੇ ਲੈ ਕੇ ਸੀ ਉਹਰੇ ਐਂਬੂਲੈਂਸ ਲੈ ਕੇ ਗਏ ਨਹੀਂ ਕੁਸਤਾ ਕਹਿੰਦੇ ਪਾਸ ਹੋ ਗਏ ਨੇ ਜੀ ਬਾਕੀ ਹੁਣ ਪਾਸ ਤੋਂ ਕੀ ਪਤਾ ਰੈਫਰਿੰਗ ਅੱਗੇ ਕਰਨੀ ਪਤਾ ਲੱਗਿਆ ਕਾਰਨ ਕੀ ਸੀ ਕਾਰਨ ਤੋਂ ਕੁਝ ਨਹੀਂ ਪਤਾ ਲੱਗਿਆ ਸੀ ਤਾਂ ਡਿੱਗੀ ਵੀ ਦੇਖਿਆ ਸੀ ਉਧਰੋਂ ਭੱਜਿਆ ਜਾਨੂੰ ਗਿਰੀ ਪਈ ਦੀ ਬਸ ਉਹਰੇ ਆਉਂਦੇ ਨੇ ਜੀ ਹਾਂਜੀ ਤੁਸੀਂ ਹੋਰ ਕੀ ਦੇਖਿਆ ਅਗੇ ਆ ਕੇ ਅਸੀਂ ਦੇਖਿਆ ਅਸੀਂ ਤਾਂ ਕਿ ਸਵਾਰੀਆਂ ਕੱਢੇ ਨਹੀਂ ਵਿੱਚੋਂ ਨਾਲ ਜਿਹੜਾ ਲੱਗਿਆ ਉਹ ਟਾਣੇ ਨੂੰ ਵੱਢ ਕੇ ਰਖਸ ਪਰੇ ਕਰਕੇ ਸਵਾਰੀਆਂ ਕਢਾ ਦਿਆਂ ਵਿੱਚੋਂ ਮਨਿੰਦਰ ਸਿੰਘ ਹੈ ਵੀਰੇ ਮੇਰੇ ਨਾਮ ਇਹ ਕਿਵੇਂ ਹਾਦਸਾ ਵਾਪਰਿਆ ਕੁਝ ਪਤਾ ਲੱਗ ਹਾਦਸਾ ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜਾਂਦਾ ਟਾਇਰ ਫਟਿਆ ਜਾਂ ਪਟਾ ਟੁੱਟਣ ਦੇ ਕਾਰਨ ਹੋਇਆ ਪਰ ਇਹ ਓਵਰਲੋਡ ਜਿਆਦਾ ਰਹਿੰਦੀ ਹੈ ਗੱਡੀ 140 40 ਇਹ ਚ ਸਵਾਰੀਆਂ ਹੁੰਦੀਆਂ ਨੇ 140 ਸਵਾਰੀਆਂ ਚੜਾਉਣ ਦੇ ਬਾਅਦ ਵੀ ਜਿਹੜੇ ਅੰਦਰ ਇਨਸਪੈਕਟਰ ਲੱਗੇ ਹੋ ਨੇ ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ ਆ ਨਹੀਂ ਕਰਕੇ ਇਹ 52 ਸੀਟਾਂ ਬਾਸ ਬੱਸ ਦੀ ਬਿਨਾ ਮਦਦ ਤੋਂ ਓਵਰਲੋਡ ਕਰਾਉਂਦੇ ਨੇ ਤਾਂ ਕਰਕੇ ਹਾਸਾ ਹੋਇਆ ਗੱਡੀ ਸੰਭਲ ਸਕਦੀ ਜਿਹਦੇ ਵਿੱਚ 52 ਸਵਾਰੀਆਂ ਹੁੰਦੀਆਂ ਪਟਾ ਵੀ ਤਾਂ ਹੀ ਟੁੱਟੇ ਓਵਰਲੋਡ ਹਾਂ ਓਵਰਲੋਡ ਕਰਕੇ 138 33 ਸਵਾਰੀਆਂ ਨੇ ਮੇਰੇ ਕੋਲ ਡਾਕਟਰੇ ਨੇ 15 ਦਿਨ ਮੈਂ ਚਲਾਈ ਆ ਗੱਡੀ ਇਹ ਅੱਜ ਮੈਂ ਛੁੱਟੀ ਤੇ ਡਰਾਈਵਰ ਪੀਸੀ ਤਨ ਦਰਸ਼ਨ ਦੀ ਅੱਛਾ ਹਾਂਜੀ ਇਹਦਾ ਪਟਾ ਟੁੱਟਣ ਦਾ ਕਾਰਨ ਇਹ ਗੱਲ ਹੋਈ ਜੇ ਜਿਹੜੀ ਅੰਗੈਲੀ ਤਾਂ ਮਤਲਬ ਜਿਹੜੇ ਮਹਿਕਮੇ ਦੀ ਹੈ ਜੀ ਤੱਕਾ ਕਰਦੀ ਹੈ ਸ਼ਰਿਆਮ 52 ਸੀਟਾਂ ਪਾਸ ਹੈ ਬਸ ਕਿੰਨੀਆਂ ਕਿ ਸਵਾਰੀਆਂ ਬੰਦਾ ਚੜਾਊਗਾ ਕਿੰਨੀ ਕਪੈਸਿਟੀ ਹੋਣੀ ਚਾਹੀਦੀ ਦੱਸੋ ਜ 138 ਵਾਰੀਆਂ ਲਾਊਡ ਹੈਗੀਆਂ ਨੇ ਕੋਈ ਅਫਸਰ ਐਮ ਡੀ ਜੀ ਐਮ ਕੋਈ ਲਿਖ ਕੇ ਦੇਵੇ ਚੇਅਰਮੈਨ ਲਿਖ ਕੇ ਦੇਵੇ ਕਿ ਸਾਡੀ ਜ਼ਿੰਮੇਵਾਰੀ ਹੈ ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰਿਆਂ ਨੂੰ ਖਨੌੜਾ ਅੱਡਾ ਜੱਸੂ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀਆਂ ਚੜ੍ਹਦੀ ਨਹੀਂ ਆ ਪਿੰਡਾਂ ਵਾਲੇ ਖੜੇ ਨੇ ਕਹਿ ਦੇਣ ਕਿ ਜੇ ਚੜ੍ਹਦੀ ਹੈ ਗੱਡੀ ਤੁਸੀਂ ਗੱਡੀ ਦੀ ਹਾਲਤ ਦੇਖ ਲਓ ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆਪੇ ਦੇਖੋ ਰੂਟ ਕਿੰਨੇ ਨੇ ਇਸ ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਹੈ ਖੰਨੇੋਂ ਪੜੇਾਲੇ ਪੜੇਾਲੇੋਂ ਖੰਨੇ ਚੌਪਸਰ ਲਾਉਂਦੀ ਹੈ ਸਾਰਾ ਦਿਨ ਟਾਈਮ ਨਹੀਂ ਹੈ ਕਿੰਨੇ ਸਟੇਸ਼ਨ ਪੈਂਦੇ ਇਹਨੂੰ ਕੁਛ ਘੱਟ ਸਟੇਸ਼ਨ ਮੱਲੇ ਵਾਲੇ ਤੋਂ ਚੱਲਦੀ ਹੈ ਕਾਸਨਾ ਹੋ ਗਿਆ ਜਸੋਮਾਰਾ ਹੋ ਗਿਆ ਗਵਿੰਦਪੁਰਾ ਹੋ ਗਿਆ ਰੈਸਲ ਹੋ ਗਿਆ ਆ ਖਨੌੜੇ ਆ ਕੇ ਤਾਂ ਸਵਾਰੀਆਂ ਚੜ੍ਹਦੀ ਯਾਰ ਜੀ 52 ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਬਾਕੀ ਫੇਰ ਨਹੀਂ ਹਾਸਾ ਨਹੀਂ ਡਰਾਈਵਰ ਸੰਭਾਲ ਲੈਂਦਾ ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ 138 ਸਵਾਰੀਆਂ ਡਾਟ ਦੀ ਫੋਟੋ ਪਈਆ ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭੇਜੀ ਆ ਵੀ ਇੰਨੀ ਸਵਾਰੀ ਹੁੰਦੀ ਆ ਫੇਰ ਵੀ ਇੰਸਪੈਕਟਰ ਸਾਡੇ ਨਾਲ ਧੱਕਾ ਕਰਦੇ ਨੇ ਵੀ ਤੁਸੀਂ ਸਵਾਰੀਆਂ ਚੜਾਉਂਗਾ ਤੁਹਾਨੂੰ ਮੋਕੇ ਤੇ ਕੀ ਪਤਾ ਲੱਗਿਆ ਕਿ ਇੱਥੇ ਵੀ ਕਿੰਨੀਆਂ ਮੈਨੂੰ ਤਾਂ ਚਲੋ ਫੋਨ ਆਇਆ ਉਹਦਾ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ ਬੈਠਾ ਸਵਾਰੀਆਂ ਬਾਹਰ ਲੰਕਦੀਆਂ ਦੀਆਂ ਓਵਰਲੋਡ ਡੇਲੀ ਪਤਾ ਹੀ ਹੈ ਡਰਾਈਵਰ ਤੇ ਕੰਡੈਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ ਕੁਝ ਲੱਗੇ ਉਹਨਾਂ ਦੇ ਦਾ ਹਸਪਤਾਲ ਦੇ ਕੰਡੈਕਟਰ ਦੇ ਟਾਂਕ ਲੇ ਕੇ ਡਰਾਈਵਰ ਨੂੰ ਐਮਬੂਲੈਂਸ ਲੈ ਗਈ ਉਹ 400 ਹਸਪਤਾਲਾਂ ਬਾਕੀ ਸਵਾਰੀਆਂ ਦੀ ਵੀ ਲੱਗੀਆਂ ਹੁਣ ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗਵੰਦਪੁਰ ਦਾ ਮੁੰਡਾ ਦੀ ਲੱਤ ਟੁੱਟ ਗਈ ਤੇ ਇੱਕ ਕੁੜੀ ਦੀ ਬਾਹ ਮੈਨੂੰ ਲੱਗਦਾ ਟੁੱਟੀ ਹੈ ਨੁਕਸਾਨ ਬਹੁਤ ਇਹ ਉਹ ਵੀ ਨਿਕਲਣ ਦਾ ਜਗ੍ਹਾ ਨਹੀਂ ਹੈ ਕੋਈ ਹੋਰ ਵੀ ਵੱਟਾ ਹਾਸਾ ਹੋ ਸਕਦਾ ਸੀ ਹੋ ਸਕਦਾ ਕੁਝ ਵੀ ਹੋ ਸਕਦਾ ਦੀ ਇੱਥੇ ਕੀ ਹੈ ਕੁਝ ਵੀ ਹੋ ਸਕਦਾ ਜ਼ਿਆਦਾਤਰ ਵਿਦਿਆਰਥੀ ਹੁੰਦੇ ਹਾਂ ਹਾਂਜੀ ਵਿਦਿਆਰਥੀ ਸਟੂਡੈਂਟ ਜ਼ਿਆਦਾ ਹੁੰਦੇ ਨੇ ਹਾਂ ਜੀ ਵਾਲੇ ਜਾਂਦੀ ਨਾ ਗੱਡੀ ਫੂਟਾ ਟੋਹ ਤੁਹਾਡਾ ਨਾਮ ਕੀ ਹੈ ਮਨਿੰਦਰ ਸਿੰਘ ਮੇਰਾ ਨੋਆ ਪੀਸੀਵੀ 502 ਮੇਰਾ ਨੰਬਰ ਹੈ ਸਰ ਸਿੰਘਾ ਸਾਹਿਬ ਤੁਸੀਂ ਕਿਉਂ ਬਸ ਰਹੇ ਮੈਂ ਕੈਕਟਰ ਆ ਸਰ ਕੀ ਹੋਇਆ ਸਾਰਾ ਸੀ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਹੋ ਗਈ ਤਾਂ ਕਾਟ ਸਟਾਰਟ ਕਰਕੇ ਨਾ ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ ਮੈਂ ਬੂਹਲੀ ਬਾਰੀ ਖੜਾ ਸੀ ਟਾਕੀ ਦੇ ਬੱਚੇ ਖੜਾ ਸੀ ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ ਤੇ ਟਿਕ ਟਕ ਘਟ ਰਹੇ ਮੈਂ ਚਾਰ ਪੰਜ ਟਿਕ ਟਕ ਘਟ ਨੇ ਗੱਡੀ ਨੇ ਬੈਲੈਂਸ ਆਪ ਦਾ ਖੋ ਲਿਆ ਉਸ ਤੋਂ ਬਾਅਦ ਇਹ ਦਰਖਤ ਨਾਲ ਲਾ ਕੇ ਰੁੱਕ ਗਏ ਪਾਰਟੀਆਂ ਦੀ ਸਰ ਫਿਰ ਤਾਂ ਬਹੁਤ ਨੁਕਸਾਨ ਹੋ ਗਿਆ ਕਮਾਣੀ ਕਮੂਨੀ ਟੁੱਟੀਆਂ ਨੇ ਕਮਾਣੀ ਟੁੱਟੀਆਂ ਫਸੇ ਦੀ ਅੱਛਾ ਕਹਿੰਦੇ ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ ਰੂਟ 1 ਆ ਇਹ ਹਾਂ ਸਵਾਰੀ ਭਾਵੇਂ 100 ਤੋਂ ਉੱਪਰ ਹੀ ਸਵਾਰੀ ਕਹਿੰਦੇ 130 35 40 ਹੈਗੀ ਦੀ ਹਾਂ 110 ਵੀ ਕਮਾਣੀ ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹ ਸਰ ਮੱਲੇ ਵਾਲਾ ਪਟਿਆਲਾ ਅੱਛਾ 7-10 ਤੇ ਚੱਲਦੀ ਹੈ ਪਟਿਆਲਾ ਤੋਂ ਮੱਲੇ ਵਾਲਾ ਅੱਜ ਦੀਆਂ ਸਵਾਰੀਆਂ ਕਿੰਨੀਆਂ ਲਹੋਣਗੀਆਂ ਹੁਣ ਜਾਂ 700 ਦੇ ਉੱਪਰ ਹੋਣਗੀਆਂ 100 ਤੋਂ ਉੱਪਰ ਅੱਛਾ ਬਾਕੀ ਮੈਂ ਮਸ਼ੀਨ ਲੱ ਉਹ ਜੀ ਟ੍ਰੇਲ ਨਿਕਲੇ ਹੋ ਮਸ਼ੀਨੋਂ ਕਿੰਨੀਆਂ ਕਿ ਇੰਜਣ ਨੇ ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਸਾਰਾ ਇੱਕ ਕੁੜੀ ਦੇ ਸੱਟ ਲੱਗਿਆ ਕਾਫੀ ਮੇਰਾ ਡਰਾਈਵਰ ਸਾਹਿਬ ਉਹ ਨਾਪੇ ਨਹੀਂ ਅੱਛਾ ਆਪਣਾ ਭਾਰ ਸਭੇ ਨਾਪੇ ਭੇਜ ਤੇ ਉਹਦੀ ਲੱਤ ਸਾਇਦ ਹੋ ਗਈ ਫਿਰ ਚਲ ਕੀ ਲੱਗਦਾ ਤੁਸੀਂ ਬਾਰ ਬਾਰ ਲਿਖ ਕੇ ਭੇਜਿਓ ਉੱਚ ਅਧਿਕਾਰੀਆਂ ਨੂੰ ਵੀ ਜਿਹੜੇ ਹੈਗੇ ਸਵਾਰੀਆਂ ਜਿਆਦਾ ਹੁੰਦੀਆਂ ਬਹੁਤ ਆ ਸਰ ਫਿਰ ਉਹਨਾਂ ਗੱਡੀ ਦਾ ਦੇਖਾਂਗੇ ਕੀ ਨੁਕਸਾਨ ਆ ਉਹਦੇ ਪੱਤਰ ਕਰ ਸਕਦੇ ਠੀਕ ਹੈ ਤੇ ਮਤਲਬ ਰੂਟ ਹੋਰ ਨਹੀਂ ਲਾਇਆ ਬੱਸ ਇੱਕੇ ਚੱਲਦੀ ਇੱਥੇ ਬੱਸ ਨਹੀਂ ਬਸ ਤਾਂ ਸਹੀ ਚੱਲ ਰਹੀ ਸੀ ਸਰ अच्छा सुरेश मेरे ਘਟ ਹੁੰਦੀ ਸਰਸ ਹਾਂ ਨੇ ਸਵਾਰੀ ਦਾ ਠੀਕ ਆ ਫਿਰ ਗੱਡੀ ਪੰਡਾ ਚ ਆਉਂਦੀ ਨੇ ਉਹਦੇ ਕਰਕੇ ਫਿਰ ਭਰ ਕੇ ਹੁੰਦੀ ਨੇ ਗੱਡੀ ਪੰਡਾ ਸਰਸ ਜੀ ਮੱਲੇ ਵਾਲ ਤੋਂ ਪਟਿਆਲੇ ਹਾਂਜੀ ਪਟਿਆਲੇ ਚੱਲਦੀ ਕਿੰਨੇ ਕਿੰਨੇ ਜਣੇ ਹੋਈ ਨੇ ਤੁਹਾਡੇ ਹਿਸਾਬ ਨਾਲ ਸਵਾਰੀਆਂ ਸਵਾਰੀਆਂ ਜੀ ਤਿੰਨ ਚਾਰ ਤੇ ਲੱਗੇ ਨੇ ਛੱਟਾ ਕਾਫੀ ਅੱਛਾ ਜੀ ਇੱਕ ਤਾਂ ਕੁੜੀ ਆ ਗਗੰਦਪੁਰ ਦੀ ਸਰ ਉਹਦਾ ਚੋਲਾ ਕਹਿੰਦੇ ਨੇ ਵੀ ਸ਼ਾਇਦ ਹੋਊਗਾ ਅੱਛਾ ਇੱਕ ਤਾਂ ਮੁੰਡਾ ਗਗੰਦਪੁਰ ਦਾ ਫਰੰਟ ਸੀਟ ਤੇ ਬੈਠਾ ਸੀ ਸਰ ਹਾਂਜੀ ਉਹਦੇ ਮਤਲਬ ਕਾਫੀ ਛੱਟਾ ਲੱਗੇ ਨੇ ਉਹ ਹਸਪਤਾਲ ਚ ਆ ਵੀ ਅਰਜੰਦਰਾ ਭੇਜਤਾ ਬਣਦਾ ਕਿੰਨੇ ਕਨੇ ਆਈਡੀਆਸ ਫਟੋ ਕਟ ਜ ਯਾਨੀ ਕਿ ਸੀਰੀਅਸ ਤਾਂ ਅੰਚਾਰ ਕਰਨੇ ਦੋ ਤਰ੍ਹਾਂ ਅੱਛਾ ਅੱਛਾ